ਜਿਹੜੇ ਇਹ ਪਰਿਵਾਰ ਗਰੀਬ ਪਰਿਵਾਰ ਜਿਨ੍ਹਾਂ ਦੇ ਛੱਤ ਵੀ ਜਿਹੜੀ ਬਹੁਤ ਨੀਵੀ ਹੋ ਚੁੱਕੀ ਅੱਧਾ ਕਮਰਾ ਥੱਲੇ ਚਲੇ ਗਿਆ ਜ਼ਮੀਨ 'ਚ ਤੇ ਜਿਹੜਾ ਉਹਦੀ ਬੱਚੀ ਦਾ 16 ਤਰੀਕ ਨੂੰ ਆਨੰਦ ਕਾਰਜ ਆ ਤੇ ਬਹੁਤ ਕਮਜ਼ੋਰੀਆ ਘਰ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਕੋਲੋ ਦਿੱਕਤ ਆ ਵਿਆਹ ਸਿਰ ਤੇ ਆ ਗਿਆ ਤੇ ਘਰ ਦੇ ਵਿੱਚ ਕੋਲ ਨਹੀਂ ਪਰ ਭਾਜੀ ਦਲਜੀਤ ਸਿੰਘ ਜੀ ਜੋ ਸਬ ਇਨਸਪੈਕਟਰ ਤੇ ਉਹਨਾਂ ਦੇ ਨਾਲ ਹੋਰ ਵੀ ਦਾ ਨੀ ਸੱਜਣ ਵੀਰ ਪਹੁੰਚੇ ਨੇ ਜਿਨ੍ਹਾਂ ਦਾ ਨਾਮ ਐ ਨਹੀਂ ਜਾਣਦਾ ਪਰ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਮੱਲੇ ਪੀ ਅੱਗੇ ਲਾ ਕੇ ਇਹ ਸਾਰਾ ਜਿਹੜਾ ਕਾਰਜ ਆ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਇਹ ਜਿਹੜਾ ਕਾਰਜ ਸਤਗੁਰੂ ਪਾਤਸ਼ਾਹ ਕਿਰਪਾ ਕਰਕੇ ਆਪ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਾ ਲੈਣਗੇ ਇਹ ਪ੍ਰਮਾਤਮਾ ਹੀ ਸੇਵਾ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਪਿਓ ਦੀ ਸੇਵਾ ਜਿਹੜੀ ਉਹ ساری ਉਮਰ ਨਹੀਂ ਕਰ ਸਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾ ਸੰਸਕਾਰ ਨਹੀਂ ਹੋ ਸਕਦਾ ਜੀ ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਰਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ ਇਹ ਬਹੁਤ ਭਾਗਾ ਵਾਲੇ ਬੰਦੇ ਨੂੰ ਮਿਲਦੀ ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ ਲੱਖ ਲੱਖ ਸ਼ੁਕਰਾਨਾ ਜਿੰਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ ਤੇ ਇਹੋ ਜਿਹੇ ਸਨਾਵਾ ਮੈਂ ਇਸੇ ਤਰ੍ਹਾਂ ਕਰਦਾ ਰਾਵਾਂ ਤੇ ਪਰਮਾਤਮਾ ਸੇਵਾ ਦਿੰਦਾ ਦੇਵੇ ਤੇ ਅਸੀਂ ਇਹਨਾਂ ਲੋਕਾਂ ਨਾਲ ਲੋਕਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹੋ ਜੇ ਕੰਮ ਜਿਹੜੇ ਆਨੰਦ ਕਾਜ ਆ ਉਹਨਾਂ ਨੂੰ ਨਿਪਟਾ ਚੜ ਸਕੀ ਅੱਗੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਸ ਦਾਨੀ ਸੱਜਣ ਵੀਰ ਹੋਰ ਵੀ ਸੇਵਾ ਕਰਨੀ ਚਾਹੁੰਦੇ ਨੇ ਇਹਨਾਂ ਦੀ ਜੋ ਆ ਪਿੱਛੇ ਆਪਾਂ ਵੇਖ ਸਕਦੇ ਹਾਂ ਕਮਰਾ ਜਿਹੜਾ ਅੱਧਾ ਜ਼ਮੀਨ ਦੇ ਵਿੱਚ ਆ ਤੇ ਆਪਾਂ ਉਹ ਇਹਨਾਂ ਦੀ ਛੱਤ ਜਿਹੜੀ ਆ ਉਹ ਬਦਲਾ ਦਈਏ ਜਿਹੜੀ ਰੋਟੀ ਆ ਉਹ ਪਾਚਾ ਆਪੇ ਇਹਨਾਂ ਦੇ ਕਰਮਾਂ ਦੀ ਇਹਨਾਂ ਨੂੰ ਦੇ ਜਾਣਗੇ ਜਿਹੜੀ ਇਹਨਾਂ ਦੀ ਛਾਤ ਹੈ ਉਹ ਜ਼ਰੂਰ ਬਦਲ ਦੇਣੀ ਚਾਹੀਦੀ ਹੈ ਹਾਂ ਜ਼ਰੂਰ ਜੀ ਆਪਾਂ ਜਦੋਂ ਵੀ ਕਿਸੇ ਇਹਨਾਂ ਨੂੰ ਇਹਨਾਂ ਦਾ ਅੰਨਦਕਾਰਜ ਹੋ ਜਾਂਦੇ ਆ ਜੇ ਕੋਈ ਹੋਰ ਵੀ ਜ਼ਰੂਰਤ ਪੈਂਦੀ ਆ ਤੇ ਮੈਂ ਜ਼ਰੂਰਤਾਂ ਦਾ ਨਾਲ ਖੜੇ ਹੋਵਾਂਗੇ ਸਾਡੀ ਟੀਮ ਜਿਹੜੀ ਆ ਉਹ ਅਸੀਂ ਇੱਥੇ ਜਾ ਕੇ ਖੜੇ ਹੋਇਆ ਕਰਾਂਗੇ ਚਿਹਰੇ ਵਿੱਚ ਵੀ ਜੀ ਤੁਸੀਂ ਮੀਡੀਆ ਵਿੱਚ ਵੇਖ ਲੈਣਾ ਜਿਹੜੀ ਆ ਵੀਡੀਓ ਵਿੱਚ ਕਿ ਉਹ ਬੱਚੀ ਦੇ ਚਿਹਰੇ ਦੀ ਮਸਕਾਟ ਜਿਹੜੀ ਆ ਉਹ ਸਾਡੀ ਤਕਾਨ ਵੀ ਦੂਰ ਹੋ ਗਈ ਆ ਸਾਨੂੰ ਆਇਆ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ ਨਾ ਕੋ ਟੈਂਟ ਸੀਗਾ ਨਾ ਕੋ ਸਮਾਨ ਸੀਗਾ ਨਾ ਕੋ ਘਾੜ ਵਿੱਚ ਕੋਆ ਗਿਆ ਸੀਗਾ ਤੇ ਅੱਜ ਪਤ ਲੱਗਦਾ ਵੀ ਇਹ ਵਿਆਹ ਕੇ ਵਿਆਹ ਆ ਘਰਿਆ ਔਰ ਬੇਟੀ ਦੇ ਚਿਹਰੇ ਤੇ ਖਾਸ ਕਰਕੇ ਵੱਡੀ ਮੁਸ਼ਕਲ ਆ ਟੈ ਕੱਲ ਨਾ ਕੋਈ ਸਾਡੇ ਵਿਆਹ ਦੀ ਤਿਆਰੀ ਨਹੀਂ ਸੀ ਸਾਡੇ ਘਰੇ ਅਸੀਂ ਸੋਚਦੇ ਆ ਵੀ ਚਲੋ ਕਿਤ ਤਰ੍ਹਾਂ ਵੀ ਕਰਨਾ ਆ ਕਿੱਦਾਂ ਨਹੀਂ ਕਰਨਾ ਤੇ ਤੁਸੀਂ ਕੱਲ ਸਾਡੇ ਘਰੇ ਆ ਕੇ ਗਏ ਹੋ ਵੀ ਚਲੋ ਬੇਟੀ ਨੇ ਤੁਹੀ ਵਧੀਆ ਵਿਆਹ ਹੋਣਾ ਵੇਖੀ ਤੁਹਾਡੀ ਬੇਟੀ ਦਾ ਤੇ ਚਲ ਭੈਣ ਦਾ ਵਧੀਆ ਵਿਆਹ ਹੋਣਾ ਤਾਂ ਭੈਣ ਟੈਨਸ਼ਨ ਨਾ ਲੈ ਤੇ ਉਹੋ ਹੀ ਤੂੰ ਹੀ ਗੱਲ ਕਰਕੇ ਗਏ ਤੇ ਚਲੋ ਮੇਰਾ ਵੀਰ ਆਜ ਆਇਆ ਸਾਡੇ ਘਰੇ ਪੁਲਸ ਵਾਲਾ ਮੇਰਾ ਵੀਰ ਪੰਜਾਬ ਵੀਰ ਜਲਜੀਤ ਸਿੰਘ ਤੇ ਮੈਂ ਉਹਦਾ ਧੰਨਵਾਦ ਕਰਦੀ ਆ ਤੇ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੇਰਾ ਵੀਰ ਬਣ ਕੇ ਅੱਗੇ ਆਇਆ ਵਾ ਰਿਸ਼ਤੇਦਾਰ ਭੈਣ ਭਰਾ ਨਹੀਂ ਆਇਆ ਨਹੀਂ ਭੈਣ ਭਰਾ ਕੋਈ ਨਹੀਂ ਪਹੁੰਚਿਆ ਭੈਣ ਭਰਾ ਮੈਨੇ ਵੀ ਸਾਡਾ ਛੜਤਾ ਵੀ ਆ ਵੀ ਨਹੀਂ ਆਈ ਨੇ ਜੋਗ ਨਹੀਂ ਹੈਗੇ ਅੱਜ ਪੰਜਾਬ ਪੁਲਿਸ ਦਾ ਵੀਰ ਬਣਿਆ ਸਾਡਾ ਭਰਾ ਬਣਿਆ ਤੇ ਦਾ ਮਾਮਾ ਬਣਿਆ ਤੇ ਦਾ ਮਾਮਾ ਬਣਿਆ ਹਾਂਜੀ ਪੰਜਾਬ ਪੁਲਿਸ ਦਾ हां जी पूरियां हो रही की आप की थी धन्यवाद करते हो ਤੁਸੀਂ ਜਿਨ੍ਹਾਂ ਨੇ ਸੇਵਾ ਭੇਜੀ ਹਾਂ ਜੀ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਜਿਨ੍ਹਾਂ ਸੇਵਾ ਭੇਜੀ ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ ਸਾਨੂੰ ਤਾਂ ਬਰਥਡੇ ਪੈਲਸਾਂ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨ ਕਿ ਅੱਜ ਹੋਈ ਹੈ ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ ਕੋਈ ਗੱਲ ਨਹੀਂ ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤੇ ساری ਦੁਨੀਆ ਆਪਣੇ ਰਿਸ਼ਤੇਦਾਰੀ ਆਪਣੀ ਫੈਮਲੀ ਆ ਇਹੋ ਜੀ ਕੋਈ ਦਿੱਕਤ ਨਹੀਂ ਕੀ ਲੱਗਦਾ ਨਹੀਂ ਕਿ ਜਿਹਦਾ ਕੋਈ ਨਹੀਂ ਆ ਉਹਦਾ ਰੱਬ ਆ ਬਿਲਕੁਲ ਹੈਗਾ ਜੀ ਬਿਲਕੁਲ ਹੈਗਾ ਸਾਰ ਰੱਬ ਹੈਗਾ ਹੀ ਆ ਇਦਾਂ ਦਾ ਰੱਬ ਨੇ ਤਾਂ ਕਲਾ ਕੇ ਇਹਨੂੰ ਛੱਡਿਆ ਹੀ ਨਹੀਂਗਾ ਐਦਲਜੀਤ ਜੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਖਾਸ ਕਰਕੇ ਭਾਈ ਦਿਲਜੀਤ ਜੀ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਇਹ ਇੱਕ ਇੱਥੇ ਹੀ ਨਹੀਂ ਇਹਨਾਂ ਦੇ ਕੋਲ ਹੋਰ ਵੀ ਜਿੱਥੇ ਵੀ ਇਹਨਾਂ ਦੇ ਕੋਲ ਕੋਈ ਖਬਰ ਪਹੁੰਚਦੀ ਹੈ ਜਿੰਨੀ ਵੀ ਇਹ ਲੋੜਵੰਦਾਂ ਦੀ ਮਤ ਕਰਦੇ ਨੇ ਬਹੁਤ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆਜ ਮੈਂ ਵੇਖਦਾ ਵਾਂ ਕਿ ਪੰਜਾਬ ਪੁਲਿਸ ਦੇ ਇਹੋ ਜਿਹੇ ਬਹੁਤ ਘੱਟ ਜਿਹੜੇ ਮੁਲਾਜ਼ਮ ਨੇ ਜਿਹੜੇ ਲੋਕਾਈ ਦੀ ਸੇਵਾ ਕਰਦੇ ਨੇ ਜਿਹਨੇ ਨਹੀਂ ਤੇ ਬਹੁਤ ਆ ਤੇ ਇਹੋ ਜਿਹੇ ਵੀ ਨਾਕਿਆ ਤੇ ਵੇਨਾ ਵਾਂ ਜਿਹੜੇ 20 ਰੁਪਏ ਵੀ ਲੋਕਾਂ ਕੋਲ ਕੱਢ ਲੈਂਦੇ ਨੇ ਤੇ ਪਰ ਇਹ ਮੈਂ ਇਹਨਾਂ ਦਾ ਤੁਨਹਾਦ ਕਰਦਾ ਵਾਂ ਕਿ ਇਹ ਆਪਣੇ ਕੋਲੋਂ ਆਪਣੇ ਦਸਬੰਧ ਕੱਢ ਕੇ ਤੇ ਲੋਕਾਂ ਦੀ ਜਿਹੜੀ ਗਰੀਬ ਗੁਬਦਿਆਂ ਦੀ ਸੇਵਾ ਕਰਦੇ ਨੇ ਤੇ ਮੈਂ ਸਾਰੇ ਹੀ ਪੰਜਾਬ ਪੁਲਿਸ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇਹ ਭਾਈ ਦਲਜੀਤ ਵਰਗੀ ਆਪਾਂ ਆਪਣੀ ਛਾਪ ਬਣਾਈਏ ਜਿਹੜੀ ਸਾਡੀ ਛਾਪ ਗਲਤ ਬਣ ਚੁੱਕੀ ਆ ਉਹਨੂੰ ਆਪਾਂ ਖਤਮ ਕਰੀਏ ਤੇਲ ਜਿਹੜਾ ਚੋਇਆ ਜਾਂਦਾ ਬਹੁਤ ਵੱਡੇ ਹਿੰਦੁਸਤਾਨ ਦੀ ਪਰੰਪਰਾ ਆ ਆਪ ਵੀ ਕਿਸੇ ਦੇ ਅੰਦਰ ਆਧ ਸਰਕਾਰ ਵਿੱਚ ਤੇਲ ਚੋਇਆ ਜਾਂਦਾ ਆਧ ਸਰਕਾਰ ਉਸ ਉਸ ਇਨਸਾਨ ਦਾ ਹੁੰਦਾ ਜਾਂ ਦੇਵ ਦੇਵਤਿਆਂ ਨੇ ਲੋਕੀ ਕਰਦੇ ਆ ਜਾਂ ਬਹੁਤ ਵੱਡੇ ਅਹਿਮੀਅਤ ਹੋਵੇ ਜਾਂ ਸ਼ਖਸੀਅਤ ਹੋਵੇ ਉਹਨੂੰ ਦਿੰਦੇ ਆ ਲੇਕਿਨ ਫਿਰ ਵੀ ਇਹਨਾਂ ਜਿਹੜਾ ਤੇਲ ਚ ਹੋਇਆ ਮੈਂ ਬਹੁਤ ਭਾਗ ਆਣਾ ਸਮਝਦਾ ਕਿ ਪ੍ਰਮਾਤਮਾ ਨੇ ਮੈਨੂੰ ਇਹੋ ਜੇ ਮੌਕੇ ਤੇ ਮੈਨੂੰ ਇਹੋ ਜਾਂ ਨਮਾਣਾ ਬਣਾ ਕੇ ਭੇਜਿਆ ਜਿਨ੍ਹਾਂ ਨੇ ਮੈਨੂੰ ਇੰਨਾ ਆਦਰ ਤੇ ਸਤਕਾਰ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਬਾਬਾ ਪੰਜਾ ਸਿੰਘ ਸੁਲਤਾਨਵਿੰਡ ਪੰਜ ਥਾ ਜੋ ਮਿਸਲ ਬਾਬਾ ਨਿਹੰਗ ਸਿੰਘ ਪੰਜ ਹੱਥਾ ਚਲਾ ਰਹੇ ਹਾਂ ਸੋ ਅਸੀਂ ਮੀਡੀਆ ਤੇ ਅੱਜ ਹੀ ਹੁਣੇ ਥੋੜੀ ਦੇਰ ਪਹਿਲਾਂ ਇਹ ਵੇਖੀ ਬਾਈਟ ਬਹੁਤ سارے ਦਾਨੀ ਸੱਜਣ ਨੇ ਜਿਹੜੇ ਅੱਜ ਸਾਡੇ ਨਾਲ ਮਿਲ ਕੇ ਇਸ ਪਰਿਵਾਰ ਤੱਕ ਜਿਹੜੇ ਹੱਥ ਆ ਉਹ ਪਹੁੰਚੇ ਨੇ ਔਰ ਇਹਨਾਂ ਦੀ ਮਹੱਤਵ ਵੀ ਕੀਤੀ ਆ ਇੱਥੋਂ ਤੱਕ ਕਿ ਕਈਆਂ ਨੇ ਪੈਸੀ ਬੁੱਕ ਰਾਤਾ ਤੇ ਅਸੀਂ ਕਿਸੇ ਨੂੰ ਆਪਣਾ ਨਾਂ ਹੀ ਅਕਾਊਂਟ ਨੰਬਰ ਦਿੰਦੇ ਆ ਨਾ ਅਸੀਂ ਕਿਸੇ ਨੂੰ ਕੋਈ ਇਹੋ ਜਿਹਾ WhatsApp ਨੰਬਰ ਜਾਂ ਕੋਈ Google Pay ਦਿੰਦੇ ਆ ਕਿ ਜਿਹਦੇ ਨਾਲ ਕੋਈ ਕੋਈ ਮਿਸਯੂਜ਼ ਕਰ ਸਕੇ ਇਸ ਪਰਿਵਾਰ ਨਾਲ ਸਿੱਧਾ رابطہ ਕਰਕੇ ਉਹਨਾਂ ਦੀ ਹੈਲਪ ਸਿੱਧਾ ਕਰ ਸਕਦਾ ਜੀ ਪਿਛਲੇ ਦੋ ਜਿਹੜੀ ਇੱਕ ਮੀਡੀਆ ਤੇ ਜਿਹੜੀ ਖਬਰ ਨਸ਼ਰ ਹੋਈ ਸੀ ਕਿ ਇੱਕ ਬੱਚੇ ਆ ਜਿਹਦੇ ਇੱਕ ਆਨੰਦ ਕਾਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਦੇ ਤਾਜ ਕੇ ਨਹੀਂ ਆ ਸਕੇ ਉਸ ਅਸੀਂ ਪੋਸਟ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਸਪਿੰਡ ਸੁਲਤਾਨਪੁਰ ਰਕੇ ਪਹੁੰਚੇ ਆ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਕੇ ਬਹੁਤ ਹੀ ਬੱਤਲ ਨੇ ਉਹਨਾਂ ਦਾ ਮਕਾਨ ਜਿਹੜਾ ਵਾ 6-7 ਫੁੱਟ ਨੀਵਾ ਔਰ ਜਦੋਂ ਬਰਸਾਤਾ ਹੁੰਦੀਆਂ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹਦਾ ਸੌ ਮਹੀ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਜਿਹੜੀ ਚੁੰਦੀ ਆ ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ 10 ਵਜੇ ਦੇ ਲਗ ਕੇ ਸਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਤੇ ਜਿੰਨੇ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਤੇ ਉਹਨਾਂ ਨੂੰ ਲੋੜ ਹੈਗੀ ਆ ਤਹੇ ਕਿ ਕੋਈ ਗੱਲ ਨਹੀਂ ਗਈ ਜਦੋਂ ਜਿੱਥੇ ਕਹਿੰਦੇ ਅਸੀਂ ਤਿਆਰ ਹੋ ਜਾਂਦੇ ਸਾਨੂੰ ਕੋਈ ਦਿੱਕਤ ਨਹੀਂ ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਆ ਨੇ ਭਾਜੀ ਵੀ ਪਹੁੰਚੇ ਨੇ ਮਦਦ ਵਾਸਤੇ ਕੀ ਕਹਿਣਾ ਇਹ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਗਾ ਜੀ ਹਾਂ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ੍ਹਾਂ ਲੱਭ ਲੈਂਦੇ ਸਾਨੂੰ ਆਪ ਨਹੀਂ ਆਈ ਸਾਨੂੰ ਥੜੇ ਮੀਡੀਆ ਥਰੂ ਨਹੀਂ ਪਤਾ ਲੱਗਾ ਰੀਨਾ ਥਰੂ ਪਤਾ ਲੱਗਾ ਦਿੰਦੇ ਇਹ ਵੀ ਇੱਕ ਮੀਡੀਆ ਨੇ ਹਾਂ ਹੋਰ ਵੀ ਜਿਹਸੇ ਲੋੜਵੰਦ ਪਰਿਵਾਰ ਨੂੰ ਲੋੜਵੰਦ ਜਰੂਰ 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 ਜਸ ਲਾਇਕ ਹੋਵਾਂਗੇ ਜ਼ਰੂਰ ਸੇਵਾ ਕਰਾਂਗੇ